ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਪਾਤਸ਼ਾਹ ਕਹਿੰਦੇ, ਇਹ ਜਿਤਨਾ ਵੀ ਆਕਾਰ ਹੈ, ਸੰਸਾਰ ਹੈ, ਜੋ ਨਜ਼ਰ ਆ ਰਿਹਾ ਹੈ ਆਕਾਰ ਰੂਪ ਦੇ ਵਿੱਚ, ਇਹ ਸਾਰਾ ਕੁਝ ਉਸ ਅਕਾਲ ਪੁਰਖ ਤੋਂ ਬਣਿਆ ਹੋਇਆ ਹੈ। ਅਕਾਲ ਪੁਰਖ ਦੇ ਹੁਕਮ ਅਨੁਸਾਰ ਪੈਦਾ ਹੋਇਆ। ਹੁਕਮ ਨਾ ਕਹਿਆ ਜਾਈ। ਪਾਤਸ਼ਾਹ ਕਹਿੰਦੇ, ਹੁਕਮ ਕਿੰਨਾ ਵੱਡਾ ਹੈ, ਇਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ। ਪਰਮਾਤਮਾ ਦੇ ਹੁਕਮ ਅਨੁਸਾਰ ਇਹ ਸਮੁੱਚੀ ਮਾਨਵਤਾ ਪੈਦਾ ਹੋਈ ਹੈ, ਇਹ ਸਾਰਾ ਸੰਸਾਰ ਆਕਾਰ ਬਣਿਆ ਹੈ। ਮਹਾਰਾਜ ਬਾਣੀ ਚ ਕਹਿੰਦੇ ਆ, ਇਹ ਜੱਗ ਸੱਚੇ ਕੀ ਹੈ ਕੋਠੜੀ। ਇਹ ਸਾਰਾ ਜਿਹੜਾ ਜਗਤ ਹੈ, ਇਹ ਅਕਾਲ ਪੁਰਖ ਵਾਹਿਗੁਰੂ ਦੀ ਕੋਠੜੀ ਹੈ, ਰੱਬ ਦਾ ਘਰ ਹੈ, ਕਿਉਂਕਿ ਪਰਮਾਤਮਾ ਨੇ ਇਸ ਨੂੰ ਆਪ ਆਪਣੇ ਹੁਕਮ ਦੇ ਰਾਹੀਂ ਸਾਜਿਆ ਹੈ, ਹੁਕਮ ਦੇ ਰਾਹੀਂ ਬਣਾਇਆ ਹੈ। ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਪਾਤਸ਼ਾਹ ਕਹਿੰਦੇ, ਹੁਕਮ ਦੇ ਅਨੁਸਾਰ ਹੀ ਜਿਹੜਾ ਜੀਵ ਹੈ ਉਹ ਪੈਦਾ ਹੁੰਦਾ ਹੈ। ਰੱਬ ਦੀ ਰਜ਼ਾ ਅਨੁਸਾਰ ਮਨੁੱਖ ਸੰਸਾਰ ਤੇ ਆਇਆ। ਹੁਕਮ ਦੇ ਅਨੁਸਾਰ ਮਹਾਰਾਜ ਕਹਿੰਦੇ ਉਸ ਨੂੰ ਵਡਿਆਈ ਮਿਲਦੀ ਹੈ, ਸੋਭਾ ਮਿਲਦੀ ਹੈ, ਉਸ ਦੀ ਸੰਸਾਰ ਦੇ ਵਿੱਚ ਜੈ ਜੈਕਾਰ ਹੁੰਦੀ ਹੈ। ਜਿਸ ਨੂੰ ਵਡਿਆਈ ਮਿਲੀ ਹੈ, ਸੋਭਾ ਮਿਲੀ ਹੈ, ਮਾਣ ਸਤਿਕਾਰ ਮਿਲਿਆ ਹੈ, ਮਹਾਰਾਜ ਕਹਿੰਦੇ ਇਹ ਵੀ ਰੱਬ ਦੇ ਹੁਕਮ ਅਨੁਸਾਰ ਮਿਲਿਆ ਹੈ, ਪ੍ਰਮਾਤਮਾ ਦੀ ਰਜ਼ਾ ਅਨੁਸਾਰ ਮਿਲਿਆ ਹੈ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਏ। ਮਹਾਰਾਜ ਕਹਿੰਦੇ ਰੱਬ ਦੇ ਹੁਕਮ ਅਨੁਸਾਰ ਹੀ ਬੰਦਾ ਉੱਤਮ ਬਣਦਾ ਹੈ, ਰੱਬ ਦੇ ਹੁਕਮ ਅਨੁਸਾਰ ਹੀ ਨੀਚ ਬਣਦਾ ਹੈ। ਇਸ ਦਾ ਭਾਵ ਇਹ ਹੈ ਕਿ ਮਾਲਕ ਦੀ ਰਜ਼ਾ ਹੈ ਕਿ ਬੰਦਾ ਜਿੱਦਾਂ ਦੇ ਕਰਮ ਕਰੇਗਾ, ਉਦਾਂ ਦਾ ਬਣ ਜਾਏਗਾ, ਉਦਾਂ ਦਾ ਉਹਦਾ ਨਾਮਣਾ ਹੋ ਜਾਏਗਾ। ਤੇ ਪਾਤਸ਼ਾਹ ਕਹਿੰਦੇ ਰੱਬ ਦਾ ਹੁਕਮ ਹੈ, ਰੱਬ ਦੀ ਰਜ਼ਾ ਹੈ ਕਿ ਜਿਹੜਾ ਨੇਕ ਰਸਤਾ ਚੁਣਦਾ ਹੈ, ਮਹਾਰਾਜ ਕਹਿੰਦੇ ਉੱਤਮ ਹੋ ਜਾਂਦਾ ਹੈ। ਜਿਹੜਾ ਮਾੜਾ ਰਾਹ ਚੁਣ ਲੈਂਦਾ ਹੈ, ਰੱਬ ਦੀ ਰਜ਼ਾ ਅਨੁਸਾਰ ਉਹ ਨੀਚ ਹੋ ਜਾਂਦਾ ਹੈ। ਇੱਥੇ ਪਾਤਸ਼ਾਹ ਜੀ ਨੇ ਇਹ ਵੀ ਸਮਝਾਇਆ ਹੈ ਕਿ ਜੋ ਉੱਤਮ ਅਤੇ ਨੀਚ ਹੈ, ਉਹ ਕਰਮਾਂ ਕਰਕੇ ਮਨੁੱਖ ਹੁੰਦਾ ਹੈ, ਨਾ ਕਿ ਕਿਸੇ ਜਾਤ ਧਰਮ ਕਰਕੇ। ਹਾਲਾਂਕਿ ਹਜ਼ਾਰਾਂ ਸਾਲਾਂ ਤੋਂ ਸਾਡੀ ਸੁਰਤ ਦੇ ਵਿੱਚ ਇਹੀ ਕੂੜ ਭਰਿਆ ਗਿਆ ਹੈ ਕਿ ਬੰਦਾ ਜਾਤ ਕਰਕੇ ਉੱਚਾ ਹੁੰਦਾ ਹੈ ਜੀ, ਜਾਤ ਕਰਕੇ ਨੀਵਾਂ ਹੁੰਦਾ ਹੈ।
ਕੋਈ ਨੀਵੀਂ ਜਾਤੀ ਵਿੱਚ, ਅਖੌਤੀ ਨੀਵੀਂ ਜਾਤ ਦੇ ਵਿੱਚ ਪੈਦਾ ਹੋਇਆ, ਉਹਨੂੰ ਕਹਿੰਦੇ ਨੀਵਾਂ ਹੈ। ਕੋਈ ਉੱਚੀ ਜਾਤ ਵਿੱਚ, ਉੱਚੇ ਘਰਾਣੇ 'ਚ ਪੈਦਾ ਹੋਇਆ, ਕਹਿੰਦੇ ਉੱਚਾ ਹੈ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਜਿਹੜਾ ਮਨੁੱਖ ਭਲੇ ਕਰਮ ਕਰਦਾ ਹੈ, ਨੇਕ ਕਰਮ ਕਰਦਾ ਹੈ, ਉਹ ਉੱਤਮ ਹੈ, ਉਹ ਭਾਵੇਂ ਕਿਸੇ ਵੀ ਜਾਤੀ 'ਚ ਪੈਦਾ ਹੋਇਆ। ਤੇ ਜਿਸ ਮਨੁੱਖ ਦੇ ਕਰਮ ਨੀਚ ਨੇ, ਕਰਮ ਮਾੜੇ ਨੇ, ਉਹ ਬੰਦਾ ਮਹਾਰਾਜ ਕਹਿੰਦੇ ਨੀਚ ਹੈ, ਨੀਵੀਂ ਜਾਤੀ ਦਾ ਹੈ। ਉਹ ਭਾਵੇਂ ਕਿਸੇ ਵੀ ਉੱਚੇ ਤੋਂ ਉੱਚੇ ਘਰਾਣੇ 'ਚ ਵੀ ਕਿਉਂ ਨਾ ਪੈਦਾ ਹੋਇਆ ਹੋਵੇ। ਪਾਤਸ਼ਾਹ ਕਹਿੰਦੇ ਆਪਣੇ ਕੀਤੇ ਕਰਮਾਂ ਦੇ ਅਨੁਸਾਰ ਕੋਈ ਮਨੁੱਖ ਮਹਾਰਾਜ ਰੱਬ ਦੇ ਹੁਕਮ ਅਨੁਸਾਰ ਉੱਤਮ ਹੋ ਜਾਂਦਾ ਹੈ, ਰੱਬ ਦੇ ਹੁਕਮ ਅਨੁਸਾਰ ਨੀਵਾਂ ਹੋ ਜਾਂਦਾ ਹੈ। ਪਰਮਾਤਮਾ ਨੇ ਤੇਰੇ ਕਰਮਾਂ ਦੇ ਉੱਤੇ ਮੋਹਰ ਲਾਉਣੀ ਹੈ। ਜਿਵੇਂ ਆਮ ਕਿਹਾ ਜਾਂਦਾ ਹੈ ਕਿ ਜਦੋਂ ਬੱਚਾ ਸਕੂਲ ਜਾਂਦਾ, ਇੱਕ ਸਾਲ ਪੜ੍ਹਾਈ ਕਰਦਾ ਹੈ, ਉਹ ਆਪਣੇ ਪੇਪਰਾਂ ਦੀ ਉਡੀਕ ਕਰਦਾ ਹੈ ਕਿ ਮੇਰੇ ਪੇਪਰ ਆਉਣ। ਪੇਪਰ ਆ ਗਏ, ਪੇਪਰ ਬੱਚੇ ਦੇ ਹੱਥ ਵਿੱਚ ਆ ਗਿਆ। ਬੱਚੇ ਦੇ ਹੱਥ ਵਿੱਚ ਪੇਪਰ ਹੈ, ਜੋ ਕੁਝ ਉਹਨੇ ਲਿਖਣਾ ਹੈ ਉਹਦੀ ਮਰਜ਼ੀ ਹੈ। ਉਹ ਕੁਝ ਵੀ ਲਿਖ ਸਕਦਾ ਹੈ, ਉਹ ਠੀਕ ਵੀ ਲਿਖ ਸਕਦਾ ਹੈ, ਉਹ ਗਲਤ ਵੀ ਲਿਖ ਸਕਦਾ ਹੈ, ਉਹ ਥੋੜਾ ਵੀ ਲਿਖ ਸਕਦਾ ਹੈ, ਉਹ ਜ਼ਿਆਦਾ ਵੀ ਲਿਖ ਸਕਦਾ ਹੈ। ਇੱਥੇ ਤੱਕ ਉਹਦੀ ਮਰਜ਼ੀ ਹੈ, ਉਹ ਕੁਝ ਵੀ ਲਿਖੇ। ਪਰ ਜਦੋਂ ਸਮਾਂ ਪੂਰਾ ਹੋ ਗਿਆ, ਪੇਪਰ ਦਾ ਟਾਈਮ ਪੂਰਾ ਹੋ ਗਿਆ, ਪੇਪਰ ਟੀਚਰ ਦੇ ਹੱਥ ਵਿੱਚ ਚਲਾ ਗਿਆ, ਹੁਣ ਉਸ ਬੱਚੇ ਦੇ ਹੱਥ ਵਿੱਚ ਕੁਝ ਨਹੀਂ। ਹੁਣ ਅੱਗੇ ਜੋ ਕਰਨਾ ਹੈ, ਉਹਦੇ ਲਿਖੇ ਦੇ ਅਨੁਸਾਰ ਉਹਦੇ ਟੀਚਰ ਨੇ, ਉਹਦੇ ਅਧਿਆਪਕ ਨੇ ਕਰਨਾ ਹੈ। ਤਾਂ ਮਹਾਰਾਜ ਵੀ ਸਾਨੂੰ ਇਹੀ ਸਮਝਾਉਂਦੇ ਆ ਕਿ ਬੰਦਿਆ, ਤੈਨੂੰ ਆਜ਼ਾਦੀ ਹੈ, ਕੁਝ ਵੀ ਕਰ, ਭਲਾ ਕਰ, ਮਾੜਾ ਕਰ, ਆਜ਼ਾਦੀ ਹੈ ਤੈਨੂੰ। ਆਪਣੀ ਸੁਰਤ 'ਚ, ਆਪਣੇ ਖਿਆਲਾਂ 'ਚ ਕੁਝ ਵੀ ਤੂੰ ਸੋਚ, ਕੁਝ ਵੀ ਬਣਾ ਕਰ, ਆਜ਼ਾਦੀ ਹੈ, ਕਰਮ ਕਰ। ਪਰ ਮਹਾਰਾਜ ਕਹਿੰਦੇ ਇਹਨਾਂ ਕਰਮਾਂ ਦੇ ਉੱਤੇ ਜਿਹੜੀ ਮੋਹਰ ਹੈ ਨਾ, ਉਹ ਪ੍ਰਮਾਤਮਾ ਦੀ ਲੱਗਣੀ। ਜਿੱਦਾਂ ਦੇ ਕਰੇਂਗਾ, ਉਹਦੀ ਰਜ਼ਾ ਦੇ ਅਨੁਸਾਰ, ਉਹਦੇ ਹੁਕਮ ਦੇ ਅਨੁਸਾਰ, ਜੇ ਤੇ ਭਲੇ ਕਰਮ ਹੋਏ ਤੇ ਉੱਤਮ ਹੋ ਜਾਏਗਾ, ਜੇ ਮਹਾਰਾਜ ਕਹਿੰਦੇ ਮਾੜੇ ਹੋਏ ਤੇ ਨੀਚ ਹੋ ਜਾਏਗਾ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ। ਕਹਿੰਦੇ ਫਿਰ ਉਹਦੇ ਹੁਕਮ ਦੇ ਅਨੁਸਾਰ ਹੀ, ਕੀਤੇ ਹੋਏ ਕਰਮਾਂ ਦੇ ਅਨੁਸਾਰ ਫਿਰ ਦੁੱਖ ਵੀ ਮਿਲਦਾ ਹੈ, ਸੁੱਖ ਵੀ ਮਿਲਦਾ ਹੈ। ਜੇ ਤੇ ਦੁੱਖ ਵਾਲੇ ਕਰਮ ਕੀਤੇ ਨੇ, ਮਹਾਰਾਜ ਕਹਿੰਦੇ ਫਿਰ ਦੁੱਖ ਨਸੀਬ ਹੁੰਦਾ ਹੈ। ਜੇ ਸੁੱਖ ਵਾਲੇ ਕਰਮ ਕੀਤੇ ਨੇ, ਫਿਰ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਕਹਿੰਦੇ ਰੱਬ ਦੀ ਰਜ਼ਾ ਹੈ, ਉਹਦੇ ਹੁਕਮ ਅਨੁਸਾਰ ਕਈ ਐਸੇ ਨੇ ਜਿਨ੍ਹਾਂ ਤੇ ਬਖਸ਼ਿਸ਼ ਹੋ ਜਾਂਦੀ ਹੈ। ਰੱਬ ਦੇ ਹੁਕਮ ਅਨੁਸਾਰ ਜਿਹੜੇ ਉਹਦੀ ਰਜ਼ਾ 'ਚ ਤੁਰਦੇ ਆ, ਨੇਕ ਰਾਹ ਤੇ ਤੁਰਦੇ ਆ, ਉਹ ਬਖਸ਼ਿਸ਼ ਦੇ ਪਾਤਰ ਵੀ ਬਣਦੇ ਆ। ਤੇ ਮਹਾਰਾਜ ਕਹਿੰਦੇ ਰੱਬ ਦੇ ਹੁਕਮ ਅਨੁਸਾਰ ਬਹੁਤ ਸਾਰੇ ਲੋਕ ਜਿਹੜੇ ਆ, ਉਹ ਭਟਕਦੇ ਵੀ ਰਹਿੰਦੇ ਆ, ਖੁਆਰ ਹੁੰਦੇ ਰਹਿੰਦੇ ਆ, ਕਿਉਂਕਿ ਉਹਨਾਂ ਨੇ ਕਰਮਾਂ ਦਾ ਬੀਜ ਹੀ ਐਸਾ ਬੀਜਿਆ ਹੈ, ਉਹ ਕਰਮ ਹੀ ਐਸੇ ਕਰਦੇ ਨੇ।
ਉਹਨਾਂ ਨੇ ਭਟਕਣ ਵਾਲੇ ਕੰਮ ਕੀਤੇ, ਉਹ ਭਟਕ ਰਹੇ ਨੇ। ਮਹਾਰਾਜ ਕਹਿੰਦੇ ਬਹੁਤ ਸਾਰੇ ਐਸੇ ਨੇ ਜਿਹੜੇ ਰੱਬ ਦੀ ਰਜ਼ਾ ਦੇ ਅਨੁਸਾਰ, ਰੱਬ ਦੇ ਹੁਕਮ ਅਨੁਸਾਰ ਬਖਸ਼ਿਸ਼ਾਂ ਵੀ ਲੈ ਲੈਂਦੇ ਨੇ। ਹੁਕਮੈ ਅੰਦਰ ਸਭ ਕੋ। ਮਹਾਰਾਜ ਕਹਿੰਦੇ ਭਾਵੇਂ ਕੋਈ ਭਲਾ ਹੈ, ਬੁਰਾ ਹੈ, ਕੋਈ ਵੀ ਹੈ, ਸਾਰਾ ਕੁਝ ਹੈ ਪ੍ਰਮਾਤਮਾ ਦੇ ਹੁਕਮ ਦੇ ਵਿੱਚ। ਕੋਈ ਮਾੜੇ ਕਰਮ ਕਰ ਰਿਹਾ, ਕੋਈ ਭਲੇ ਕਰ ਰਿਹਾ ਹੈ, ਸਾਰਾ ਕੁਝ ਉਹਦੇ ਹੁਕਮ ਦੇ ਵਿੱਚ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਰੱਬ ਦੇ ਹੁਕਮ ਤੋਂ ਬਾਹਰ ਨਹੀਂ। ਮਹਾਰਾਜ ਕਹਿੰਦੇ ਸਾਰਾ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੈ। ਨਾਨਕ ਹੁਕਮੈ ਜੇ ਬੁੱਝੈ। ਹੁਣ ਇੱਥੇ ਆ ਕੇ ਗੱਲ ਸਮਝ ਆਏਗੀ। ਉੱਪਰ ਮਹਾਰਾਜ ਨੇ ਸਾਰੀਆਂ ਪੰਕਤੀਆਂ 'ਚ ਕਿਹਾ ਰੱਬ ਦਾ ਹੁਕਮ ਹੈ, ਰੱਬ ਦੀ ਰਜ਼ਾ ਹੈ। ਤੇ ਫਿਰ ਅਖੀਰ ਵਿੱਚ ਪਾਤਸ਼ਾਹ ਕਹਿੰਦੇ ਵੀ ਨਾਨਕ ਹੁਕਮੈ ਜੇ ਬੁੱਝੈ, ਜੇ ਕੋਈ ਹੁਕਮ ਨੂੰ ਬੁੱਝ ਲਵੇ, ਸਮਝ ਲਵੇ। ਹੁਕਮ ਦਾ ਹੋਣਾ ਹੋਰ ਗੱਲ ਹੁੰਦੀ ਹੈ ਤੇ ਹੁਕਮ ਨੂੰ ਬੁੱਝ ਲੈਣਾ ਹੋਰ ਗੱਲ ਹੈ। ਉਦਾਹਰਨ ਦੇ ਤੌਰ ਤੇ ਜਿਵੇਂ ਦੁਨਿਆਵੀ ਤੌਰ ਤੇ ਕੋਈ ਕਾਨੂੰਨ ਬਣਦਾ ਹੈ, ਕੋਈ ਨਿਯਮ ਬਣਦਾ ਹੈ, ਉਹ ਕਾਨੂੰਨ ਬਣ ਗਿਆ, ਨਿਯਮ ਬਣ ਗਿਆ, ਉਹ ਬਣ ਗਿਆ, ਇਹ ਗੱਲ ਹੋਰ ਹੈ। ਉਸ ਨੂੰ ਮੰਨ ਲਿਆ, ਫੋਲੋ ਕਰ ਲਿਆ, ਇਹ ਗੱਲ ਅਗਲੀ ਹੈ। ਮਹਾਰਾਜ ਕਹਿੰਦੇ ਸਾਰਾ ਕੁਝ ਰੱਬ ਦੇ ਹੁਕਮ ਵਿੱਚ ਹੈ। ਉਹਦੇ ਹੁਕਮ ਵਿੱਚ ਬੰਦੇ ਨੂੰ ਬਖਸ਼ਿਸ਼ ਵੀ ਮਿਲਦੀ ਹੈ, ਉਹਦੇ ਹੁਕਮ ਅਨੁਸਾਰ ਬੰਦਾ ਭਟਕਦਾ ਵੀ ਹੈ, ਉਹਦੇ ਹੁਕਮ ਅਨੁਸਾਰ ਦੁੱਖ ਵੀ ਭੋਗਦਾ ਹੈ, ਸੁੱਖ ਵੀ ਮਿਲਦਾ ਹੈ। ਮਹਾਰਾਜ ਕਹਿੰਦੇ ਵਡਿਆਈ ਵੀ ਮਿਲਦੀ ਹੈ, ਉੱਤਮ ਵੀ ਬਣਦਾ ਹੈ ਤੇ ਨੀਚ ਵੀ ਬਣਦਾ ਹੈ। ਪਰ ਸਾਹਿਬ ਜੀ ਕਹਿੰਦੇ ਜੇ ਹੁਕਮ ਨੂੰ ਬੁੱਝ ਲਵੇ, ਜੇ ਹੁਕਮ ਨੂੰ ਸਮਝ ਲਵੇ। ਹੁਣ ਰੱਬ ਦਾ ਹੁਕਮ ਕੀ ਹੈ, ਇਹਨੂੰ ਕਿੱਥੋਂ ਸਮਝੀਏ, ਕਿਵੇਂ ਪਤਾ ਲੱਗੇ? ਸਾਰੀ ਬਾਣੀ ਦੇ ਵਿੱਚ ਮਹਾਰਾਜ ਨੇ ਰੱਬ ਦਾ ਹੁਕਮ ਹੀ ਸਾਨੂੰ ਸਮਝਾਇਆ, ਰੱਬ ਦੀ ਰਜ਼ਾ ਹੀ ਸਾਨੂੰ ਸਮਝਾਈ ਹੈ। ਕਹਿੰਦੇ ਨਾਨਕ ਹੁਕਮੈ ਜੇ ਬੁੱਝੇ, ਹੁਕਮ ਨੂੰ ਬੁੱਝ ਲਿਆ ਜਿਹਨੇ, ਸਮਝ ਲਿਆ ਜਿਹਨੇ, ਮੰਨ ਲਿਆ, ਫੋਲੋ ਕਰ ਲਿਆ। ਪਾਤਸ਼ਾਹ ਕਹਿੰਦੇ ਹਉਮੈ ਕਹੇ ਨਾ ਕੋਏ, ਉਹਦੀ ਨਿਸ਼ਾਨੀ ਕੀ ਹੈ, ਫਿਰ ਕਿਵੇਂ ਪਤਾ ਲੱਗੇਗਾ? ਪਾਤਸ਼ਾਹ ਕਹਿੰਦੇ ਉਹ ਹੰਕਾਰ ਦੀਆਂ ਗੱਲਾਂ ਨਹੀਂ ਕਰਦਾ, ਉਹ ਹਉਮੈ ਦੇ ਬੋਲ ਨਹੀਂ ਬੋਲਦਾ, ਉਹ ਈਗੋ ਤੋਂ ਹਟ ਜਾਂਦਾ ਹੈ, ਉਹ ਹੰਕਾਰ ਤੋਂ ਮੁਕਤ ਹੋ ਜਾਂਦਾ ਹੈ। ਉਸ ਦੇ ਸ਼ਬਦਾਂ ਵਿੱਚ ਵੀ ਨਿਮਰਤਾ ਆ ਜਾਂਦੀ ਹੈ, ਉਹਦੇ ਜੀਵਨ ਵਿੱਚ ਵੀ ਨਿਮਰਤਾ ਆ ਜਾਂਦੀ ਹੈ, ਜਿਹੜਾ ਪਰਮਾਤਮਾ ਦੇ ਹੁਕਮ ਨੂੰ ਬੁੱਝ ਲੈਂਦਾ ਹੈ। ਗਾਵੇ ਕੋ ਤਾਣ ਹੋਵੇ ਕਿਸੈ ਤਾਣ। ਪਾਤਸ਼ਾਹ ਕਹਿੰਦੇ ਕੋਈ ਬੰਦਾ ਰੱਬ ਦੀ ਦਿੱਤੀ ਹੋਈ ਤਾਕਤ ਦੇ ਅਨੁਸਾਰ ਪਰਮਾਤਮਾ ਦੇ ਤਾਣ ਨੂੰ ਗਾਉਂਦਾ ਹੈ, ਰੱਬ ਦੇ ਬਲ ਨੂੰ ਗਾਉਂਦਾ ਹੈ। ਉਹ ਪਰਮਾਤਮਾ ਬਾਰੇ ਐਸੀਆਂ ਗੱਲਾਂ ਕਰਦਾ ਹੈ ਜਿਹਦੇ ਵਿੱਚੋਂ ਰੱਬ ਦਾ ਤਾਣ ਨਜ਼ਰ ਆਉਂਦਾ ਹੈ, ਰੱਬ ਦੀ ਤਾਕਤ ਨਜ਼ਰ ਆਉਂਦੀ ਹੈ। ਗਾਵੇ ਕੋ ਦਾਤ ਜਾਣੇ ਨਿਸ਼ਾਨ। ਕਹਿੰਦੇ ਕੋਈ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਨਿਸ਼ਾਨ ਸਮਝ ਕੇ ਮਹਾਰਾਜ ਕਹਿੰਦੇ ਰੱਬ ਨੂੰ ਗਾ ਰਿਹਾ, ਪਰਮਾਤਮਾ ਨੂੰ ਗਾ ਰਿਹਾ। ਕੋਈ ਉਹਦੇ ਬਲ ਨੂੰ ਸਾਹਮਣੇ ਰੱਖ ਕੇ ਉਹਨੂੰ ਗਾਉਂਦਾ ਹੈ, ਕੋਈ ਉਹਦੀਆਂ ਦਾਤਾਂ ਨੂੰ ਸਾਹਮਣੇ ਰੱਖ ਕੇ ਉਹਨੂੰ ਗਾਉਂਦਾ ਹੈ। ਗਾਵੇ ਕੋ ਗੁਣ ਵਡਿਆਈਆਂ ਚਾਰ। ਪਾਤਸ਼ਾਹ ਕਹਿੰਦੇ ਕੋਈ ਮਨੁੱਖ ਇਸ ਕਰਕੇ ਪਰਮਾਤਮਾ ਨੂੰ ਗਾਉਂਦਾ ਹੈ ਕਿ ਉਹਦੀਆਂ ਸੋਹਣੀਆਂ ਵਡਿਆਈਆਂ ਨੂੰ ਸਾਹਮਣੇ ਰੱਖਦਾ ਹੈ। ਕੋਈ ਉਹਦੀਆਂ ਵਡਿਆਈਆਂ ਦਾ ਜ਼ਿਕਰ ਕਰਦਾ ਹੈ, ਉਹਦੇ ਤਰ੍ਹਾਂ ਤਰ੍ਹਾਂ ਦੇ ਗੁਣਾਂ ਦਾ ਜ਼ਿਕਰ ਕਰਕੇ ਪਰਮਾਤਮਾ ਨੂੰ ਗਾ ਰਿਹਾ ਹੈ। ਕੋਈ ਇਸ ਚੀਜ਼ ਨੂੰ ਸਾਹਮਣੇ ਰੱਖ ਕੇ ਗਾਉਂਦਾ ਹੈ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਪਾਤਸ਼ਾਹ ਕਹਿੰਦੇ ਕੋਈ ਔਖੀ ਵਿਦਿਆ ਦੇ ਰਾਹੀਂ ਔਖੇ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ, ਉਹਨਾਂ ਨੂੰ ਬਿਆਨ ਕਰਕੇ ਮਹਾਰਾਜ ਕਹਿੰਦੇ ਅਕਾਲ ਪੁਰਖ ਨੂੰ ਗਾ ਰਿਹਾ। ਕੋਈ ਵਿਦਿਆ ਦੇ ਰਾਹੀਂ ਪਰਮਾਤਮਾ ਦੀ ਵਡਿਆਈ ਕਰਨ ਦਾ ਯਤਨ ਕਰਦਾ ਹੈ। ਗਾਵੇ ਕੋ ਸਾਜ ਕਰੇ ਤਨ ਖੇਹ। ਗਾਵੇ ਕੋ, ਕੋਈ ਗਾ ਰਿਹਾ ਇਸ ਕਰਕੇ, ਕੋਈ ਇਸ ਚੀਜ਼ ਨੂੰ ਸਾਹਮਣੇ ਰੱਖ ਕੇ ਗਾਉਂਦਾ ਹੈ ਕਿ ਪਰਮਾਤਮਾ ਬਣਾਉਂਦਾ ਹੈ, ਸਾਜਦਾ ਹੈ, ਆਪ ਹੀ ਬਣਾਉਂਦਾ ਹੈ ਤੇ ਫਿਰ ਤਨ ਨੂੰ ਖੇਹ ਕਰ ਦਿੰਦਾ ਹੈ, ਤਨ ਨੂੰ ਮਿੱਟੀ ਕਰ ਦਿੰਦਾ ਹੈ। ਗਾਵੇ ਕੋ ਜੀ ਲੈ ਫਿਰ ਦੇਹ। ਕੋਈ ਇਸ ਕਰਕੇ ਗਾ ਰਿਹਾ ਹੈ ਕਿ ਪਰਮਾਤਮਾ ਜਿਹੜਾ ਹੈ ਉਹ ਇੱਕ ਦੇ ਵਿੱਚੋਂ ਜਿੰਦ ਕੱਢ ਲੈਂਦਾ ਹੈ ਤੇ ਦੂਜੇ ਨੂੰ ਦੇ ਦਿੰਦਾ ਹੈ। ਭਾਵ ਉਹ ਕਿਸੇ ਨੂੰ ਕਿਸੇ ਦਾ ਐਂਡ ਕਰ ਦਿੰਦਾ ਹੈ, ਅੰਤ ਕਰ ਦਿੰਦਾ ਹੈ, ਇਹ ਵੀ ਉਹਦੇ ਹੱਥ ਵਿੱਚ ਹੈ। ਫਿਰ ਦੇ ਕਹਿੰਦੇ ਕਿਸੇ ਦੂਜੇ ਨੂੰ ਨਵੀਂ ਜ਼ਿੰਦਗੀ ਵੀ ਦੇ ਦਿੰਦਾ ਹੈ। ਗਾਵੇ ਕੋ ਜਾਪੈ ਦਿਸੈ ਦੂਰ। ਕਹਿੰਦੇ ਕੋਈ ਬੰਦਾ ਇਸ ਕਰਕੇ ਰੱਬ ਨੂੰ ਗਾ ਰਿਹਾ ਹੈ ਕਿ ਕੋਈ ਇਹ ਕਹਿੰਦਾ ਪਰਮਾਤਮਾ ਬੜੀ ਦੂਰ ਹੈ, ਪਰਮਾਤਮਾ ਸੱਤਵੇਂ ਅਸਮਾਨ ਤੇ ਹੈ, ਰੱਬ ਬੜੀ ਦੂਰ ਹੈ। ਕਹਿੰਦੇ ਕੋਈ ਇਸ ਕਰਕੇ ਪਰਮਾਤਮਾ ਨੂੰ ਗਾਉਂਦਾ ਹੈ, ਇਹ ਕਹਿੰਦਾ ਹੈ ਕਿ ਪਰਮਾਤਮਾ ਭਗਵਾਨ ਜਿਹੜਾ ਉਹ ਬਹੁਤ ਦੂਰ ਹੈ। ਗਾਵੇ ਕੋ ਵੇਖੈ ਹਾਦਰਾ ਹਦੂਰ। ਤੇ ਪਾਤਸ਼ਾਹ ਕਹਿੰਦੇ ਕੋਈ ਇਸ ਕਰਕੇ ਗਾਉਂਦਾ ਹੈ ਕਿ ਪਰਮਾਤਮਾ ਹਾਜ਼ਰ ਨਾਜ਼ਰ ਹੈ, ਪਰਮਾਤਮਾ ਹਰ ਥਾਂ ਤੇ ਵਸਿਆ ਹੋਇਆ ਹੈ। ਕਥਨਾ ਕਥੀ ਨਾ ਆਵੈ ਤੋਟ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਕਿ ਕਰੋੜਾਂ ਦੇ ਕਰੋੜਾਂ ਲੋਕ ਜਿਹੜੇ ਆ ਨਾ, ਉਹ ਆਖੀ ਜਾ ਰਹੇ ਨੇ, ਕਥਨ ਕਰੀ ਜਾ ਰਹੇ ਨੇ, ਪਰ ਕਥਨ ਕਰ ਕਰਕੇ ਮਹਾਰਾਜ ਕਹਿੰਦੇ ਤੋਟ ਨਹੀਂ ਆ ਰਹੀ। ਭਾਵ ਪਰਮਾਤਮਾ ਦੇ ਗੁਣਾਂ ਦਾ, ਪਰਮਾਤਮਾ ਦੀ ਵਡਿਆਈ ਦਾ, ਪਰਮਾਤਮਾ ਦੀ ਸੋਭਾ ਦਾ ਅੰਤ ਨਹੀਂ ਪਾ ਸਕਦੇ। ਕਰੋੜਾਂ ਲੋਕ ਮਹਾਰਾਜ ਕਹਿੰਦੇ ਕਥ ਰਹੇ ਨੇ, ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਕਹਿੰਦੇ ਕਰੋੜਾਂ ਲੋਕ ਜਿਹੜੇ ਆ ਉਹ ਕਥਨ ਕਰ ਰਹੇ ਨੇ, ਪਰ ਕਹਿੰਦੇ ਪਰਮਾਤਮਾ ਜਿਹੜਾ ਹੈ ਉਸ ਦੇ ਗੁਣਾਂ ਦਾ, ਉਹਦੀ ਵਡਿਆਈ ਦਾ ਕੋਈ ਅੰਤ ਨਹੀਂ। ਦੇਂਦਾ ਦੇ ਲੈਂਦੇ ਥੱਕ ਪਾਹੇ। ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਸਾਰਿਆਂ ਨੂੰ ਦਾਤਾਂ ਦਿੰਦਾ ਹੈ, ਸਾਰੇ ਜੀਵਾਂ ਨੂੰ ਦਾਤਾਂ ਦਿੰਦਾ ਹੈ। ਲੈਂਦੇ ਥੱਕ ਪਾਹੇ, ਉਹ ਦਿੰਦਾ ਹੋਇਆ ਨਹੀਂ ਥੱਕਦਾ, ਲੈਣ ਵਾਲੇ ਥੱਕ ਜਾਂਦੇ ਨੇ। ਪਦਾਰਥ ਨਹੀਂ ਮੁੱਕਦੇ, ਚੀਜ਼ਾਂ ਨਹੀਂ ਮੁੱਕਦੀਆਂ। ਰੱਬ ਨੇ ਕਿੰਨਾ ਕੁਝ ਪੈਦਾ ਕੀਤਾ ਹੈ ਵਰਤਣ ਵਾਸਤੇ, ਭੋਗਣ ਵਾਸਤੇ, ਉਹ ਉਦਾਂ ਹੀ ਹੈ, ਪਰ ਬੰਦੇ ਦੀ ਬੱਸ ਹੋ ਜਾਂਦੀ ਹੈ। ਬੰਦੇ ਨੂੰ ਡਾਕਟਰ ਕਹਿ ਦਿੰਦਾ ਵੀ ਤੂੰ ਹੁਣ ਆਹ ਵੀ ਚੀਜ਼ ਦਾ ਸੇਵਨ ਨਾ ਕਰੀਂ, ਆਹ ਵੀ ਨਾ ਖਾਈਂ। ਦੰਦ ਹੀ ਨਹੀਂ ਰਹਿੰਦੇ, ਸਰੀਰ ਵਿੱਚ ਓਨੀ ਤਾਕਤ ਹੀ ਨਹੀਂ ਰਹਿੰਦੀ।
ਕਿ ਬੰਦਾ ਕਿਸੇ ਸਾਰੇ ਪਦਾਰਥਾਂ ਦਾ ਭੋਗ ਭੋਗ ਸਕੇ। ਪਦਾਰਥ ਤੇ ਨਹੀਂ ਨਾ ਮੁੱਕਦੇ ਕਿ ਬੰਦਾ ਬੈਠਾ ਹੋਇਆ ਪਦਾਰਥ ਮੁੱਕ, ਪਦਾਰਥ ਹੈਗੇ ਨੇ, ਦੇਣ ਵਾਲਾ ਦੇ ਰਿਹਾ, ਮਹਾਰਾਜ ਕਹਿੰਦੇ ਲੈਣ ਵਾਲਾ ਥੱਕ ਜਾਂਦਾ ਹੈ। ਜੁਗਾ ਜੁਗੰਤਰ ਖਾਈ ਖਾਏ, ਮਹਾਰਾਜ ਕਹਿੰਦੇ ਅੱਜ ਦੀ ਗੱਲ ਥੋੜਾ ਹੈ, ਇਹ ਕੋਈ 2-4 ਸਾਲਾਂ ਦੀ ਗੱਲ ਨਹੀਂ। ਕਹਿੰਦੇ ਜੁਗਾਂ ਜੁਗੰਤਰਾਂ ਤੋਂ, ਜੁਗਾਂ ਜੁਗਾਂ ਤੋਂ ਸਾਰੇ ਜੀਵ ਜਿਹੜੇ ਉਹ ਰੱਬ ਦਾ ਦਿੱਤਾ ਖਾ ਰਹੇ ਨੇ। ਪਰਮਾਤਮਾ ਦੇਣ ਵਾਲਾ ਹੈ, ਦੇਣ ਵਾਲਾ ਕਦੇ ਥੱਕਦਾ ਨਹੀਂ, ਕਹਿੰਦੇ ਲੈਣ ਵਾਲੇ ਥੱਕ ਜਾਂਦੇ ਨੇ। ਜੁਗਾ ਜੁਗੰਤਰ ਖਾਈ ਖਾਏ ਹੁਕਮੀ ਹੁਕਮ ਚਲਾਏ ਰਾਹ। ਪਾਤਸ਼ਾਹ ਕਹਿੰਦੇ ਪਰਮਾਤਮਾ ਪਰਮੇਸ਼ਰ ਜਿਹੜਾ ਉਹ ਇਹ ਸੰਸਾਰ ਦੀ ਜਿਹੜੀ ਕਾਰਵਾਈ ਹੈ ਨਾ, ਉਹ ਆਪਣੇ ਹੁਕਮ ਦੇ ਅਨੁਸਾਰ ਚਲਾ ਰਿਹਾ ਹੈ। ਉਹ ਸੰਸਾਰ ਦੇ ਰਸਤੇ ਨੂੰ ਆਪਣੇ ਹੁਕਮ ਦੇ ਅਨੁਸਾਰ ਚਲਾ ਰਿਹਾ ਹੈ। ਨਾਨਕ ਵਿਗਸੈ ਵੇਪਰਵਾਹ, ਮਹਾਰਾਜ ਕਹਿੰਦੇ ਪਰਮੇਸ਼ਰ ਪਰਮਾਤਮਾ ਜਿਹੜਾ ਹੈ ਉਹ ਆਪਣੀ ਸਾਰੀ ਕਾਇਨਾਤ ਨੂੰ, ਆਪਣੀ ਬਣਾਈ ਸ੍ਰਿਸ਼ਟੀ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਵਿਗਸੈ, ਉਹ ਵਿਗਾਸ ਦੇ ਵਿੱਚ ਹੈ, ਉਹ ਖੇੜੇ ਦੇ ਵਿੱਚ।